ਘੜੀ ਦੀ ਅਵਾਜ਼। ਮੈਂ ਘੜੀ ਹਾਂ। ਮੇਰੀਆਂ ਸੂਈਆਂ ਹਰ ਪਲ ਤੈਨੂੰ ਯਾਦ ਦਿਵਾਉਂਦੀਆਂ ਨੇ ਕਿ ਸਮਾਂ ਕਦੇ ਨਹੀਂ ਰੁਕਦਾ। ਤੂੰ ਖੇਡਾਂ ਵਿੱਚ ਲੱਗਾ ਰਹੀਂ ਜਾਂ ਸੁਪਨਿਆਂ ਵਿੱਚ ਖੋਇਆ ਰਹੀਂ, ਪਰ ਮੈਂ ਚੱਲਦੀ ਹੀ ਰਹਿੰਦੀ ਹਾਂ। ਮੇਰੀ ਹਰ ਟਿਕ ਟਿਕ ਇਹ ਗੱਲ ਕਹਿੰਦੀ ਹੈ, ਇੱਕ ਪਲ ਲੰਘ ਗਿਆ, ਮੁੜ ਕਦੇ ਵਾਪਸ ਨਹੀਂ ਆਵੇਗਾ। ਮੈਂ ਕਹਿੰਦੀ ਹਾਂ, ਜੋ ਇਨਸਾਨ ਮੈਨੂੰ ਸਮਝ ਲੈਂਦਾ ਹੈ, ਉਹ ਆਪਣੀ ਜ਼ਿੰਦਗੀ ਦੇ ਹਰ ਪਲ ਕਦਰ ਕਰਦਾ ਹੈ। ਅਤੇ ਜੋ ਮੈਨੂੰ ਅਣਦੇਖਾ ਕਰਦਾ ਹੈ, ਉਸ ਦੇ ਹੱਥੋਂ ਸਭ ਕੁਝ ਹੌਲੀ-ਹੌਲੀ ਖਿਸਕ ਜਾਂਦਾ ਹੈ। ਲੋਕ ਸੋਚਦੇ ਨੇ ਕਿ ਮੈਂ ਸਿਰਫ਼ ਸਮਾਂ ਦੱਸਦੀ ਹਾਂ, ਪਰ ਸੱਚ ਇਹ ਹੈ, ਮੈਂ ਹੀ ਉਹ ਸਮਾਂ ਹਾਂ ਜੋ ਤੇਰੀ ਜ਼ਿੰਦਗੀ ਬਣਾਉਂਦਾ ਵੀ ਹਾਂ ਤੇ ਮਿਟਾ ਵੀ ਸਕਦਾ ਹਾਂ। ਮੇਰੀ ਆਵਾਜ਼ ਇਹ ਹੈ, ਮੈਨੂੰ ਬਰਬਾਦ ਨਾ ਕਰ, ਕਿਉਂਕਿ ਮੈਂ ਹੀ ਉਹ ਦੌਲਤ ਹਾਂ ਜੋ ਇੱਕ ਵਾਰੀ ਹੱਥੋਂ ਨਿਕਲ ਜਾਵੇ, ਫਿਰ ਕੋਈ ਸੰਸਾਰ ਦੀ ਤਾਕਤ ਮੁੜ ਨਹੀਂ ਲਿਆ ਸਕਦੀ। ਮੈਂ ਘੜੀ ਹਾਂ, ਮੈਂ ਸਮਾਂ ਹਾਂ, ਇਹ ਮੇਰੀ ਆਵਾਜ਼ ਹੈ।